ਵਜਾ ਫਿਰ ਤੇ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖਦੇ ਪਏ ਹੋ ਮੈਨੂੰ ਇਸ ਟਾਈਮ DPC Punjabi ਦੇ ਉੱਤੇ ਤਸਵੀਰਾਂ ਤੇ ਬਚਪਨ ਦੀਆਂ ਥੋੜੀਆਂ ਜਿਹੀਆਂ ਯਾਦਾਂ ਤਾਜ਼ੀਆਂ ਕਰ ਲਈਆਂ। ਮੈਂ ਕਿਹਾ ਤੇ ਬਚਪਨ ਦੀਆਂ ਯਾਦਾਂ ਦੇ ਵਿੱਚ ਮੈਂ ਤੁਹਾਨੂੰ ਨਾ ਇੱਕ ਕਲਾਕ੍ਰਿਤੀ ਦਿਖਾ ਰਿਹਾ ਵਾਂ ਵੀ ਬੱਚਿਆਂ ਦਾ ਜਿਹੜਾ ਦਿਮਾਗ ਆ ਉਹ ਕਿੰਨਾ ਡਿਵੈਲਪ ਹੁੰਦਾ ਆ, ਬੱਚੇ ਕਿੰਨੇ ਜ਼ਿਆਦਾ ਗਾਂਹ ਵਧੂ ਸੋਚ ਜਿਹੜੀ ਰੱਖਦੇ ਆ ਤੇ ਬੱਚਿਆਂ ਦੀ ਜਿਹੜੀ ਸੋਚ ਆ ਉਹ ਕਿੰਨੀ ਜ਼ਿਆਦਾ ਜਿਹੜੀ ਇਹ ਵਧੀਆ ਆ। ਇਹ ਜਿਹੜੇ ਤੁਸੀਂ ਹਾਰਨ ਵੇਖਦੇ ਪਏ ਉਹ ਹਾਰਨ ਬਿਲਕੁਲ ਖਿਡੌਣੇ ਵਾਲੇ ਜਿਹੜੇ ਅ, ਮੇਲਿਆਂ ਦੇ ਵਿੱਚ ਖਿਡੌਣੇ ਮਿਲਦੇ ਆ ਉਹ ਹਾਰਨ ਨੇ। ਤੇ ਉਹ ਹਾਰਨ ਤੁਸੀਂ ਦੇਖਦੇ ਪਏ ਹੋ ਵੀ ਟੇਪਾਂ ਦੇ ਨਾਲ ਇੱਕ ਸਾਈਕਲ ਦੇ ਉੱਤੇ ਇਹ ਸਾਈਕਲ ਆ ਤੇ ਇਹ ਬੱਚੇ ਨਾ ਬਾਜ਼ਾਰ ਦੇ ਵਿੱਚ ਘੁੰਮਦੇ ਫਿਰਦੇ ਆਏ ਸੀ ਤੇ ਮੈਂ ਵੇਖਿਆ ਕਿ ਸਾਰਿਆਂ ਨੇ ਤਕਰੀਬਨ ਤਕਰੀਬਨ ਇਹਦੇ ਤੇ ਚਾਰ ਹਾਰਨ ਆ, ਚਾਰ ਹਾਰਨ ਲੱਗੇ ਹੋਏ ਆ, ਇੱਧਰ ਲੱਗੇ ਹੋਏ ਆ ਦੋ ਹਾਰਨ ਇੱਧਰ ਲਾਏ ਆ ਤੇ ਦੋ ਹਾਰਨ ਇੱਧਰ ਲਾਏ ਆ। ਇੱਧਰ ਜਿਹੜਾ ਆ ਸਿੰਗਲ ਹਾਰਨ ਵਾਲਾ ਵੀ ਸਿਸਟਮ ਹੈਗਾ ਆ। ਤੇ ਇਹ ਹਾਰਨ ਤਕਰੀਬਨ ਤਕਰੀਬਨ ਏਡੇ ਏਡੇ ਹਾਰਨ ਆ ਜਿਹੜੇ ਇਹ ਰੇਲ ਗੱਡੀ ਤੇ ਲੱਗੇ ਹੁੰਦੇ ਆ ਤੇ ਰੇਲ ਗੱਡੀ ਤੇ ਤਾਂ ਨਹੀਂ, ਇਹ ਇਹਨਾਂ ਨੇ ਆਪਣੀ ਰੇਲ ਬਣਾਈ ਹੋਈ ਆ ਇਸ ਟਾਈਮ। ਤੇ ਤਸਵੀਰਾਂ ਦੇ ਵਿੱਚ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਬੱਚਿਆਂ ਦੇ ਜਿਹੜੇ ਦਿਮਾਗ ਆ ਉਹ ਬੜੇ ਜ਼ਿਆਦਾ ਡਿਵੈਲਪ ਹੁੰਦੇ ਆ, ਬੱਚਿਆਂ ਦੇ ਦਿਮਾਗ ਆ ਜਿਹੜੇ ਉਹ ਬਹੁਤ ਜ਼ਿਆਦਾ ਤੇਜ਼ ਹੁੰਦੇ ਆ, ਹਰ ਚੀਜ਼ ਨੂੰ ਸੋਚ ਸਮਝ ਕੇ ਜਿਹੜਾ ਆ ਉਹ ਅ, ਬਣਾ ਲੈਂਦੇ ਆ। ਅ, ਮੈਂ ਇੱਥੇ ਜਿਹੜੀ ਨਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਇੱਕ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਵੀ ਇੱਥੇ ਅ, ਜਿਹੜਾ ਹਾਰਨ ਆ ਉਹਨੂੰ ਇੱਕ ਪੈਪ ਲੱਗੀ ਹੋਈ ਹੈ, ਇੱਧਰ ਵੀ ਜਿਹੜੀ ਹਾਰਨ ਨੂੰ ਇੱਕ ਪੈਪ ਲੱਗੀ ਹੋਈ ਹੈ, ਇੱਧਰ ਵੀ ਹਾਰਨ ਨੂੰ ਇੱਕ ਪੈਪ ਲੱਗੀ ਹੋਈ ਹੈ ਤੇ ਉੱਧਰ ਵੀ ਜਿਹੜੀ ਹਾਰਨ ਨੂੰ ਇੱਕ ਨਾ ਪੈਪ ਲੱਗੀ ਹੋਈ ਹੈ ਤੇ ਉਹ ਚਾਰੇ ਪੈਪਾਂ ਜਿਹੜੀਆਂ ਇਕੱਠੀਆਂ ਕਰਕੇ ਨਾ ਇੱਥੇ ਇਕੱਠੀਆਂ ਕੀਤੀਆਂ ਹੋਈਆਂ ਆ। ਤੇ ਇਹ ਵੱਜਦਾ ਕਿਵੇਂ ਆ ਇਹ ਆਪਾਂ ਮੁੰਡੇ ਨੂੰ ਕੋਲੋਂ ਵਜਾ ਕੇ ਵੇਖਦੇ ਆ ਤੇ ਮੁੰਡਾ ਹੁਣੇ ਆਂਦਾ ਆ ਤੇ ਤਸਵੀਰਾਂ ਤੁਸੀਂ ਦੇਖਦੇ ਹੋ। ਵਜਾ ਫਿਰ ਤੇ ਕਿਆ ਬਾਤ ਹੈ, ਚਾਰ ਹਾਰਨ ਵਜਾ ਪੁੱਤਰਾ ਤੂੰ ਵੀ ਜਰਾ।
ਇਹ ਤਾਂ ਰੇਲ ਗੱਡੀ ਵਾਲੀ।
ਕਿਆ ਬਾਤ ਆ। ਤੇ ਇਹ ਹਾਰਨਾਂ ਦੀ ਆਵਾਜ਼ ਆ ਜਿਹੜੀ ਇਹ ਰੇਲ ਗੱਡੀ ਨਾਲੋਂ ਵੀ ਜ਼ਿਆਦਾ ਹੈ। ਤੇ ਇੱਧਰ ਦੋ ਹਾਰਨਾਂ ਵਾਲੀ ਗੱਡੀ ਵੀ ਹੈਗੀ ਹੈ, ਵਜਾ ਯਾਰ ਤੂੰ ਵੀ ਯਾਰ। ਕਿਆ ਬਾਤ ਆ, ਵਾਹ, ਕਿਆ ਬਾਤ ਹੈ। ਤੇ ਤੁਸੀਂ ਦੇਖਦੇ ਪਏ ਹੋ ਵੀ ਬੱਚਿਆਂ ਦੀ ਜਿਹੜੀ ਗੱਲਬਾਤ ਹੈ ਨਾ, ਜਿਹੜੇ ਬੱਚਿਆਂ ਦੀ ਅ, ਜਿਹੜੀ ਸੋਚ ਆ ਉਹ ਕਿੰਨੀ ਵਧੀਆ ਆ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਅਵਿਸ਼ਕਾਰ ਕਹਿ ਲਓ ਕਿ ਬੱਚਿਆਂ ਦਾ ਇਹ ਅਵਿਸ਼ਕਾਰ ਹੈ ਕਿ ਇੱਕ ਛੋਟੇ ਜਿਹੇ ਮਤਲਬ ਮੇਲਿਆਂ 'ਚ ਮਿਲਣ ਵਾਲੇ ਜਿਹੜੇ ਹਾਰਨ ਆ ਉਹਨਾਂ ਨੂੰ ਸਾਈਕਲ ਵਾਲਾ ਹਾਰਨ ਜਿਹੜਾ ਇਹਨਾਂ ਨੇ ਬਣਾਤਾ। ਇਹ ਲੈ ਕਿੱਥੋਂ ਪੁੱਤ ਪਹਿਲਾਂ ਇਹ ਦੱਸੋ?
ਗੋਨੀ ਦੁਕਾਨ ਤੋਂ।
ਗੋਨੇ ਦੀ ਦੁਕਾਨ ਤੋਂ? ਗੋਨੀ ਵੇਚਦਾ ਆ? ਲੈ ਬਾਈ ਗੋਨੀ ਵੀ ਮਸ਼ਹੂਰ ਕਰਤਾ ਮੁੰਡਿਆਂ ਨੇ।
ਉਹ ਉਧਰੋਂ ਕਰਿਆਨੇ ਵਾਲਾ। ਆਹੋ, ਤੇ ਇਹ ਤੁਸੀਂ ਦੇਖਦੇ ਪਏ ਹੋ ਬੱਚਿਆਂ ਨੇ ਗੋਨੀ ਕੋ, ਤੁਸੀਂ ਵੀ ਗੋਨੀ ਕੋਲੇ ਆ? ਇਹ ਸਾਰੇ ਹਾਰਨ ਉਹਦੇ ਕੋਲ ਮਿਲਦੇ ਆ। ਤੇ ਆ ਸਕੀਮ ਵੀ ਉਹਨੇ ਦਿੱਤੀ ਕਿ ਆਪੇ ਲਾਈ ਹੈ?
ਇਹ ਆਪੇ ਲਾਈ।
ਆਪੇ ਲਾਈ ਹੈ। ਇਹ ਸਕੀਮ ਕਿੱਥੋਂ ਵੇਖੀ ਸੀ?
ਇਹ ਸਕੀਮ ਪਹਿਲਾਂ ਦਿਮਾਗ 'ਚ ਆ ਗਈ ਤੇ ਫੇਰ ਆਪਾਂ ਸਾਈਕਲ ਤੇ ਵਰਤੀ।
ਦਿਮਾਗ 'ਚ ਆ ਗਈ।
ਏਦਾਂ ਹੀ ਆ ਗਈ ਦਿਮਾਗ 'ਚ। ਅੱਛਾ, ਤੇ ਫਿਰ ਸਾਰਿਆਂ ਨੇ ਵਾਰੀ ਵਾਰੀ।
ਹਾਂਜੀ।
ਇਹ ਇੱਕ ਹਾਰਨ ਕਿੰਨੇ ਦਾ ਆ?
ਇੱਕ ਵੀਹਾਂ ਦਾ।
ਇੱਕ ਵੀਹਾਂ ਦਾ। ਇੱਧਰ ਚਾਰ ਲਾਏ ਆ, ਕਿੰਨਿਆਂ ਦੇ ਹੋ ਗਏ?
ਅੱਸੀਆਂ ਦੇ।
ਅੱਸੀਆਂ ਦੇ ਚਾਰ ਹਾਰਨ ਹੋ ਗਏ। ਤੇ ਪੈਪਾਂ?
ਪੈਪਾਂ ਸੱਠਾਂ ਦੀਆਂ। ਸੱਠਾਂ ਦੀਆਂ।
ਸੱਠਾਂ ਦੀਆਂ ਪੈਪਾਂ। ਅੱਸੀਆਂ ਦੇ ਤੇਰੇ ਭੋਂਪੂ ਹੋ ਗਏ ਤੇ ਸੱਠਾਂ ਦੀਆਂ ਪੈਪਾਂ ਹੋ ਗਈਆਂ। ਕਿੰਨੇ ਹੋ ਗਏ ਟੋਟਲ? ਇੱਕ ਸੌ ਚਾਲੀ। ਲਓ ਜੀ, ਡੇਢ ਦੋ ਸੌ ਰੁਪਈਆ ਲਾ ਕੇ ਮੁੰਡੇ ਨੇ ਜਿਹੜਾ ਨਾ ਆਪਣੀ ਗੱਡੀ ਨੂੰ ਬਣਾਤਾ ਆ ਭੋਂਪੂ ਵਾਲੀ ਗੱਡੀ। ਤੇ ਇਹ ਭੋਂਪੂ ਵਾਲੀ ਗੱਡੀ ਤੁਸੀਂ ਦੇਖਦੇ ਪਏ ਹੋ ਵੀ ਮੁੰਡਿਆਂ ਨੇ ਅੱਜ ਕੱਲ੍ਹ ਨਾ ਅ, ਬੜੀ ਵਧੀਆ ਚੀਜ਼ ਬਣਾ ਕੇ ਤੇ ਜਿਹੜਾ ਆ ਉਹ ਵਿਖਾਤੀ ਆ ਭੋਂਪੂ ਵਾਲੀ ਗੱਡੀ। ਇਹ ਭੋਂਪੂ ਵਾਲੀਆਂ ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਮੁੰਡਿਆਂ ਦਾ ਅਵਿਸ਼ਕਾਰ ਤੁਹਾਨੂੰ ਕਿਵੇਂ ਦਾ ਲੱਗਾ ਆ, ਤੇ ਇਹਦੇ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇੱਕ ਆ ਸਰਦਾਰ ਜੀ ਵੀ ਆਣ ਕੇ ਖਲੋਤੇ ਤੇ ਭੋਂਪੂ ਵਜਾ ਕੇ ਪਰੇ ਕਰਿਓ ਉਹਨੂੰ, ਭੋਂਪੂ ਵਜਾ ਕੇ, ਭੋਂਪੂ ਵਜਾਈ, ਵਜਾਈ ਪੁੱਤ ਵਜਾਈ, ਇਦਾਂ ਨਹੀਂ ਇਹਨੇ ਪਰੇ ਹੋਣਾ, ਭੋਂਪੂ ਵਜਾ। ਕਿਆ ਬਾਤ ਆ। ਬਹੁਤ ਵਧੀਆ ਜੀ, ਬੱਚਿਆਂ ਨੂੰ ਸ਼ਾਬਾਸ਼ ਆ, ਕਿਉਂਕਿ ਬੱਚਿਆਂ ਦਾ ਮਾਈਂਡ ਜਿਹੜਾ ਕਾਫੀ ਡਿਵੈਲਪ ਆ, ਕਾਫੀ ਵਧੀਆ ਸੋਚ ਬੱਚਿਆਂ ਦੀ ਕਿ ਜਿਹੜੀ ਇਹ ਚੀਜ਼ ਨੂੰ ਇਹਨਾਂ ਨੇ ਮਤਲਬ ਡਿਵੈਲਪ ਕੀਤਾ ਆ। ਇੱਕ ਨਾਰਮਲ ਜਿਹੜੇ ਹਾਰਨ ਲੈ ਕੇ ਜਿਹੜਾ ਆ ਉਹਨਾਂ ਨੂੰ ਪੈਪਾਂ ਲਾ ਕੇ ਜਿਹੜਾ ਆ ਮਾਊਥ ਹਾਰਨ ਜਿਹੜਾ ਆ ਬਣਾ ਦਿੱਤਾ ਆ। ਰਾਣੇ, ਤੂੰ ਵੀ ਸਕੂਟੀ ਨੂੰ ਲਾ ਲਾ, ਮਾਰਨ ਡਿਆ ਵਿੱਚ, ਸਕੂਟੀ ਨੂੰ ਲਾ ਹਾਰਨ।
ਅੱਛਾ, ਪੂੰ ਪੂੰ ਵਾਲਾ।
ਉਹ ਵੱਡੇ ਹਾਰਨ ਲਾ ਨਾ ਤੂੰ ਵੀ।
ਬੱਚਿਆਂ ਨੂੰ ਇੰਜੋਏ ਕਰਨ ਦੇ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇੰਜੋਏ ਕਰਦੇ ਹੋਏ ਬੱਚੇ, ਬਚਪਨ ਦੀਆਂ ਯਾਦਾਂ ਜਿਹੜੀਆਂ ਨੇ ਇਸੇ ਤਰ੍ਹਾਂ ਤਾਜ਼ੀਆਂ ਰਹਿੰਦੀਆਂ ਨੇ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਾ ਆ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਇਦਾਂ ਦੇ ਕੰਮ ਕਰਦੇ ਹੋ ਜਾਂ ਕੀਤੇ ਨੇ, ਤੇ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਬੱਚਿਆਂ ਦੇ ਹੌਸਲੇ ਦੇ ਲਈ। ਵਜਾ ਫਿਰ ਇਹ ਕਿਆ ਬਾਤ ਹੈ, ਚਾਰ ਹਾਰਨ ਵਜਾ ਮਿੱਤਰਾ ਤੂੰ ਵੀ ਜਰਾ।
ਇਹ ਤਾਂ ਰੇਲ ਗੱਡੀ ਵਾਲੇ।
ਕਿਆ ਬਾਤ ਆ। ਤੇ ਇਹ ਹਾਰਨਾਂ ਦੀ ਆਵਾਜ਼ ਆ ਜਿਹੜੀ ਇਹ ਰੇਲ ਗੱਡੀ ਨਾਲੋਂ ਵੀ ਜ਼ਿਆਦਾ ਹੈ। ਤੇ ਇੱਧਰ ਦੋ ਹਾਰਨਾਂ ਵਾਲੀ ਗੱਡੀ ਵੀ ਹੈਗੀ ਹੈ। ਵਧਾਈ ਯਾਰ ਤੂੰ ਵੀ ਯਾਰ। ਕਿਆ ਬਾਤ ਆ, ਵਾਹ, ਕਿਆ ਬਾਤ ਹੈ। ਤੇ ਤੁਸੀਂ ਦੇਖਦੇ ਪਏ ਹੋ ਵੀ ਬੱਚਿਆਂ ਦੀ ਜਿਹੜੀ ਗੱਲਬਾਤ ਹੈ ਨਾ, ਜਿਹੜੇ ਬੱਚਿਆਂ ਦੀ ਅ, ਜਿਹੜੀ ਸੋਚ ਆ ਉਹ ਕਿੰਨੀ ਵਧੀਆ ਆ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਅਵਿਸ਼ਕਾਰ ਕਹਿ ਲਓ ਕਿ ਬੱਚਿਆਂ ਦਾ ਇਹ ਅਵਿਸ਼ਕਾਰ ਹੈ ਕਿ ਇੱਕ ਛੋਟੇ ਜਿਹੇ ਮਤਲਬ ਮੇਲਿਆਂ 'ਚ ਮਿਲਣ ਵਾਲੇ ਜਿਹੜੇ ਹਾਰਨ ਆ ਉਹਨਾਂ ਨੂੰ ਸਾਈਕਲ ਵਾਲਾ ਹਾਰਨ ਜਿਹੜਾ ਇਹਨਾਂ ਨੇ ਬਣਾਤਾ। ਇਹ ਲਏ ਕਿੱਥੋਂ ਪੁੱਤ, ਪਹਿਲਾਂ ਇਹ ਦੱਸੋ?
ਗੋਨੀ ਦੁਕਾਨ ਤੋਂ।
ਗੋਨੀ ਦੁਕਾਨ ਤੋਂ। ਗੋਨੀ ਵੇਚਦਾ ਆ। ਲੈ ਬਾਈ, ਗੋਨੀ ਵੀ ਮਸ਼ਹੂਰ ਕਰਤੇ ਮੁੰਡਿਆਂ ਨੇ। ਉਹ ਉਧਰੋਂ ਕਰਿਆਨੇ ਵਾਲਾ। ਆਹੋ, ਤੇ ਇਹ ਤੁਸੀਂ ਦੇਖਦੇ ਪਏ ਹੋ ਬੱਚਿਆਂ ਨੇ ਗੋਨੀ, ਤੁਸੀਂ ਵੀ ਗੋਨੀ ਕੋਲੇ ਆ? ਇਹ ਸਾਰੇ ਹਾਰਨ ਉਹਦੇ ਕੋਲ ਮਿਲਦੇ ਆ। ਤੇ ਆਹ ਸਕੀਮ ਵੀ ਉਹਨੇ ਦਿੱਤੀ ਕਿ ਆਪੇ ਲਾਈ ਹੈ?
ਇਹ ਆਪੇ ਲਾਈ।
ਆਪੇ ਲਾਈ ਹੈ। ਇਹ ਸਕੀਮ ਕਿੱਥੋਂ ਵੇਖੀ ਸੀ?
ਇਹ ਸਕੀਮ ਪਹਿਲਾਂ ਦਿਮਾਗ 'ਚ ਆ ਗਈ ਤੇ ਫੇਰ ਆਪਾਂ ਸਾਈਕਲ ਤੇ ਵਰਤੀ।
ਦਿਮਾਗ 'ਚ ਆ ਗਈ।
ਏਦਾਂ ਹੀ ਆ ਗਈ ਦਿਮਾਗ 'ਚ। ਅੱਛਾ, ਤੇ ਫਿਰ ਸਾਰਿਆਂ ਨੇ ਵਾਰੀ ਵਾਰੀ।
ਹਾਂਜੀ।
ਇਹ ਇੱਕ ਹਾਰਨ ਕਿੰਨੇ ਦਾ ਆ?
ਇੱਕ ਵੀਹਾਂ ਦਾ।
ਇੱਕ ਵੀਹਾਂ ਦਾ। ਇੱਧਰ ਚਾਰ ਲਾਏ ਆ, ਕਿੰਨਿਆਂ ਦੇ ਹੋ ਗਏ?
ਅੱਸੀਆਂ ਦੇ।
ਅੱਸੀਆਂ ਦੇ ਚਾਰ ਹਾਰਨ ਹੋ ਗਏ। ਤੇ ਪੈਪਾਂ?
ਪੈਪਾਂ ਸੱਠਾਂ ਦੀਆਂ। ਸੱਠਾਂ ਦੀਆਂ।
ਸੱਠਾਂ ਦੀਆਂ ਪੈਪਾਂ। ਅੱਸੀਆਂ ਦੇ ਤੇਰੇ ਭੋਂਪੂ ਹੋ ਗਏ ਤੇ ਸੱਠਾਂ ਦੀਆਂ ਪੈਪਾਂ ਹੋ ਗਈਆਂ। ਕਿੰਨੇ ਹੋ ਗਏ ਟੋਟਲ? ਇੱਕ ਸੌ ਚਾਲੀ। ਲਓ ਜੀ, ਡੇਢ ਦੋ ਸੌ ਰੁਪਈਆ ਲਾ ਕੇ ਮੁੰਡੇ ਨੇ ਜਿਹੜਾ ਨਾ ਆਪਣੀ ਗੱਡੀ ਨੂੰ ਬਣਾਤਾ ਆ ਭੋਂਪੂ ਵਾਲੀ ਗੱਡੀ। ਤੇ ਇਹ ਭੋਂਪੂ ਵਾਲੀ ਗੱਡੀ ਤੁਸੀਂ ਦੇਖਦੇ ਪਏ ਹੋ ਵੀ ਮੁੰਡਿਆਂ ਨੇ ਅੱਜ ਕੱਲ੍ਹ ਨਾ ਅ, ਬੜੀ ਵਧੀਆ ਚੀਜ਼ ਬਣਾ ਕੇ ਤੇ ਜਿਹੜਾ ਆ ਉਹ ਵਿਖਾਤੀ ਆ ਭੋਂਪੂ ਵਾਲੀ ਗੱਡੀ। ਇਹ ਭੋਂਪੂ ਵਾਲੀਆਂ ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਮੁੰਡਿਆਂ ਦਾ ਅਵਿਸ਼ਕਾਰ ਤੁਹਾਨੂੰ ਕਿਵੇਂ ਦਾ ਲੱਗਾ ਆ, ਤੇ ਇਹਦੇ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇੱਕ ਆ ਸਰਦਾਰ ਜੀ ਵੀ ਆਣ ਕੇ ਖਲੋਤੇ ਤੇ ਭੋਂਪੂ ਵਜਾ ਕੇ ਪਰੇ ਕਰਿਓ ਉਹਨੂੰ, ਭੋਂਪੂ ਵਜਾ ਕੇ। ਭੋਂਪੂ ਵਜਾਈ, ਵਜਾਈ ਪੁੱਤ ਵਜਾਈ, ਏਦਾਂ ਨਹੀਂ ਇਹਨੇ ਪਰੇ ਹੋਣਾ। ਭੋਂਪੂ ਵਜਾ। ਕਿਆ ਬਾਤ ਹੈ, ਬਹੁਤ ਵਧੀਆ ਜੀ। ਬੱਚਿਆਂ ਨੂੰ ਸ਼ਾਬਾਸ਼ ਆ, ਕਿਉਂਕਿ ਬੱਚਿਆਂ ਦਾ ਮਾਈਂਡ ਜਿਹੜਾ ਕਾਫੀ ਡਿਵੈਲਪ ਆ, ਕਾਫੀ ਵਧੀਆ ਸੋਚ ਬੱਚਿਆਂ ਦੀ ਕਿ ਜਿਹੜੀ ਇਹ ਚੀਜ਼ ਨੂੰ ਇਹਨਾਂ ਨੇ ਮਤਲਬ ਡਿਵੈਲਪ ਕੀਤਾ ਆ। ਇੱਕ ਨਾਰਮਲ ਜਿਹੜੇ ਹਾਰਨ ਲੈ ਕੇ ਜਿਹੜਾ ਆ ਉਹਨਾਂ ਨੂੰ ਪੈਪਾਂ ਲਾ ਕੇ ਜਿਹੜਾ ਆ ਮਾਊਥ ਹਾਰਨ ਜਿਹੜਾ ਆ ਬਣਾ ਦਿੱਤਾ ਆ। ਰਾਣੇ, ਤੂੰ ਵੀ ਸਕੂਟੀ ਨੂੰ ਲਾ ਲਾ, ਮਾਰਨ ਡਿਆ ਵਿੱਚ, ਸਕੂਟੀ ਨੂੰ ਲਾ ਹਾਰਨ।
ਅੱਛਾ, ਪੂੰ ਪੂੰ ਵਾਲਾ।
ਉਹ ਵੱਡੇ ਹਾਰਨ ਲਾ ਨਾ ਤੂੰ ਵੀ।
ਬੱਚਿਆਂ ਨੂੰ ਇੰਜੋਏ ਕਰਨ ਦੇ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇੰਜੋਏ ਕਰਦੇ ਹੋਏ ਬੱਚੇ, ਬਚਪਨ ਦੀਆਂ ਯਾਦਾਂ ਜਿਹੜੀਆਂ ਨੇ ਇਸੇ ਤਰ੍ਹਾਂ ਤਾਜ਼ੀਆਂ ਰਹਿੰਦੀਆਂ ਨੇ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਾ ਆ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਇਦਾਂ ਦੇ ਕੰਮ ਕਰਦੇ ਹੋ ਜਾਂ ਕੀਤੇ ਨੇ, ਤੇ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਬੱਚਿਆਂ ਦੇ ਹੌਸਲੇ ਦੇ ਲਈ। ਧੰਨਵਾਦ, ਮਿਲਦੇ ਕਿਸੇ ਅਗਲੇ ਵੀਡੀਓ ਦੇ ਨਾਲ।